ਜਾਰਜੀਆ ਤੋਂ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਦੱਸ ਦਵਾਂ ਕਿ ਇੱਕ ਰੈਸਟੋਰੈਂਟ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਗਿਆਰਾਂ ਪੰਜਾਬੀ ਲੋਕ ਜਿਹੜੇ ਸੀਗੇ ਉਹ ਸ਼ਾਮਿਲ ਸੀਗੇ ਤੇ ਇਸ ਦੇ ਵਿੱਚ ਹੀ ਦੋ ਜਿਹੜੇ ਸੀਗੇ ਉਹ ਵਿਆਹੇ ਹੋਏ ਕਪਲ ਸੀਗਾ ਜਿਸ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਉਸ ਦੇ ਵਿੱਚ ਗਿਆਰਾਂ ਪੰਜਾਬੀ ਲੋਕ ਵੀ ਸ਼ਾਮਿਲ ਨੇ। ਦੱਸ ਦਵਾਂ ਕਿ ਜਾਣਕਾਰੀ ਮੁਤਾਬਕ ਜਾਰਜੀਆ 'ਚ ਪੰਜਾਬੀ ਨੌਜਵਾਨਾਂ ਸਮੇਤ ਬਾਰਾਂ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਸਾਰਿਆਂ ਦੀਆਂ ਲਾਸ਼ਾਂ ਰੈਸਟੋਰੈਂਟ ਦੇ ਕਮਰੇ ਵਿੱਚੋਂ ਮਿਲੀਆਂ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਗਿਆਰਾਂ ਪੰਜਾਬੀ ਨੌਜਵਾਨ ਜਾਰਜੀਆ ਦੇ ਤਬਲੀਸੀ 'ਚ ਇੱਕ ਰੈਸਟੋਰੈਂਟ 'ਚ ਕੰਮ ਕਰਦੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਜਨਰੇਟਰ ਤੋਂ ਨਿਕਲਣ ਵਾਲੇ ਜ਼ਹਿਰੀਲੇ ਧੂੰਏਂ ਕਾਰਨ ਵਾਪਰਿਆ। ਇਹ ਘਟਨਾ ਜਾਰਜੀਆ ਦੇ ਮਸ਼ਹੂਰ ਗੁਡੋਰੀ ਸਕੀ ਰਿਜ਼ੋਰਟ 'ਚ ਵਾਪਰਿਆ। ਇਸ ਦੌਰਾਨ ਲਾਈਟਾਂ ਚੱਲੀਆਂ ਗਈਆਂ, ਜਿਸ ਕਾਰਨ ਜਨਰੇਟਰ ਚੱਲ ਰਿਹਾ ਸੀ। ਜਦੋਂ ਇਹ ਹਾਦਸਾ ਵਾਪਰਿਆ ਤਾਂ ਸਾਰੇ ਬਾਰਾਂ ਨੌਜਵਾਨ ਸੁੱਤੇ ਹੋਏ ਸਨ। ਜਨਰੇਟਰ ਤੋਂ ਧੂੰਏਂ ਕਮਰੇ ਦੇ ਅੰਦਰ ਆ ਗਿਆ, ਜਿਸ ਕਾਰਨ ਦਮ ਘੁੱਟਣ ਨਾਲ ਸਾਰਿਆਂ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਣਕਾਰੀ ਲਈ ਦੱਸ ਦਈਏ ਕਿ ਜਾਰਜੀਆ ਦੇ ਇੱਕ ਰੈਸਟੋਰੈਂਟ 'ਚ ਹੋਏ ਹਾਦਸੇ 'ਚ ਮਾਰੇ ਗਏ ਬਾਰਾਂ ਲੋਕਾਂ ਵਿੱਚੋਂ ਗਿਆਰਾਂ ਪੰਜਾਬੀ ਨੇ, ਜਿਨ੍ਹਾਂ ਵਿੱਚੋਂ ਇੱਕ ਸਮੀਰ ਕੁਮਾਰ ਖੰਨਾ ਦਾ ਰਹਿਣ ਵਾਲਾ ਸੀ। ਸਮੀਰ ਕੁਮਾਰ ਦੀ ਮੌਤ ਦੀ ਖਬਰ ਮਿਲਦੇ ਹੀ ਘਰ 'ਚ ਸ਼ੋਕ ਦੀ ਲਹਿਰ ਦੌੜ ਗਈ, ਪਰਿਵਾਰਕ ਮੈਂਬਰਾਂ 'ਚ ਮਾਤਮ ਛਾ ਗਿਆ। ਸਮੀਰ ਦੇ ਵੱਡੇ ਭਰਾ ਗੁਰਦੀਪ ਕੁਮਾਰ ਨੇ ਦੱਸਿਆ ਕਿ ਸਮੀਰ ਦੀ ਖੰਨਾ ਇੱਕ ਇੱਕ ਦਿਨ ਪਹਿਲਾਂ ਅ, ਗੱਲ ਹੋਈ ਸੀ, ਜਿਸ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ। ਜਦੋਂ ਕਾਫੀ ਦੇਰ ਤੱਕ ਫੋਨ ਨਾ ਆਇਆ ਤਾਂ ਉਹਨਾਂ ਨੇ ਸੰਪਰਕ ਕੀਤਾ ਤਾਂ ਹਾਦਸੇ ਬਾਰੇ ਪਤਾ ਲੱਗਾ। ਰਾਤ ਨੂੰ ਇੱਕ ਰੈਸਟੋਰੈਂਟ 'ਚ ਸੌਂਦੇ ਸਮੇਂ ਗੈਸ ਚੜ੍ਹਨ ਕਾਰਨ ਸਮੀਰ ਸਮੇਤ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ। ਵੱਡੇ ਭਰਾ ਗੁਰਦੀਪ ਕੁਮਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਮੀਰ ਕੁਮਾਰ ਦੇ ਮ੍ਰਿਤਕ ਦੇਹ ਨੂੰ ਵਾਪਸ ਲਿਆਉਣ 'ਚ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਰਸਮਾਂ ਅਨੁਸਾਰ ਕੀਤਾ ਜਾ ਸਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੀਪ ਕੁਮਾਰ ਹੈ ਜੀ।
ਜਾਰਜੀਆ ਕੌਣ ਗਿਆ ਹੋਇਆ ਸੀ?
ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜਾਰਜੀਆ ਗਿਆ ਹੋਇਆ ਸੀ ਜੀ। ਕੁਛ
ਕੀ ਕੀ ਘਟਨਾ ਹੋਈ ਉੱਥੇ?
ਸਰ, ਉੱਥੇ ਚੌਦਾਂ ਦਸੰਬਰ ਦੀ ਰਾਤ ਨੂੰ, ਚੌਦਾਂ ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ। ਸਾਡੀ ਆਖਰੀ ਵਾਰ ਉਦੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ। ਅਤੇ ਅਸੀਂ ਰਾਤ ਨੂੰ ਸਮੀਰ ਚੌਦਾਂ ਤਰੀਕ ਚੜ੍ਹੀ ਸੀ ਯਾਰ, ਉਸ ਦਿਨ ਰਾਤ ਨੂੰ ਬਾਰਾਂ ਇੱਕ ਵਜੇ ਅਸੀਂ ਗੱਲ ਕੀਤੀ। ਉਸ ਤੋਂ ਬਾਅਦ ਸਾਡਾ ਸਮੀਰ ਕੁਮਾਰ ਕੋਸ ਹੋ ਗਿਆ ਅਤੇ ਉਸ ਤੋਂ ਬਾਅਦ ਸਾਡੀ ਉਹਦੇ ਨਾਲ ਅਸੀਂ ਸੋ ਗਿਆ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦੇ ਨਾਲ। ਅਸੀਂ ਪੂਰਾ ਦਿਨ ਟਰਾਈ ਕਰੀ ਗਏ ਜੀ, ਫੈਮਿਲੀ ਵੀ ਟਰਾਈ ਕਰੀ ਗਈ ਉਹਦੇ ਨਾਲ ਕੰਟੈਕਟ ਕਰਨ ਦੀ, ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ। ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ, ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਦੇ ਨਾਲ ਕੋਈ ਗੱਲ ਨਹੀਂ, ਸਭ ਕਿਸੇ ਨੇ ਕੋਈ ਮੈਸੇਜ ਹੀ ਨਹੀਂ ਕਰਿਆ ਜੀ। ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨ ਟੈਨਸ਼ਨ ਦੇ ਵਿੱਚ ਉੱਠੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸੀ, ਮੇਰੇ ਛੋਟੇ ਭਰਾ ਸਮੀਰ ਕੁਮਾਰ ਦਾ ਸਾਰੇ, ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜ੍ਹਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਰ ਅਸੀਂ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬਿਕ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸਟੋਰੈਂਟ ਸੀ ਜਾਰਜੀਆ, ਤਾਂ ਅਸੀਂ ਉੱਥੇ ਔਨਲਾਈਨ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ। ਉਹ ਉੱਥੇ ਮੈਨੇਜਰ ਜਾਂ ਟੇਕ ਕੇਅਰ ਹੈ ਜੋ ਵੀ ਹੈ, ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ ਪੰ ਪੰਦਰਾਂ ਦੀ ਸਵੇਰੇ।
ਕੀ ਹਾਦਸਾ, ਕਿਸ ਤਰ੍ਹਾਂ ਦੱਸਿਆ ਵੀ ਕੀ ਹਾਦਸਾ ਹੋਇਆ ਜੀ?
ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਅਤੇ ਉਹਦੇ ਕਰਕੇ ਉਹਨਾਂ ਨੇ, ਠੰਡ ਵੀ ਬਹੁਤ ਸੀ, ਕਹਿੰਦਾ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਅਤੇ ਉਹਦੇ ਕਰਕੇ ਕੁਛ ਐਸਾ ਕੁਛ ਦੱਸਿਆ ਕਿ ਉਹਦੇ ਨਾਲ ਜ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ, ਜਿਹਦੇ ਕਰਕੇ ਮੁੰਡੇ ਬਾਰਾਂ ਦੇ ਬਾਰਾਂ ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ, ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ। ਤਾਂ ਉਸ ਤੋਂ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰਾ ਦਿਨ ਉਹਨੇ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ, ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਸ਼ਨ ਬੋਡੀ ਗਈ ਹੋਈ, ਸਾਨੂੰ ਕੋਲ ਨਹੀਂ ਜਾਣ ਦੇ ਰਹੇ। ਅਤੇ ਅਸੀਂ ਉੱਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਪਤਾ ਖਬਰ ਖਬਰ ਪਤਾ ਕਰਨ ਨੂੰ ਕੀਤੀ, ਆਸ-ਪਾਸ ਰੈਸਟੋਰੈਂਟ ਇੱਕ ਦਿਨ ਹੋਰ ਲਾਇਆ, ਉਹ ਕਹਿ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਘਟਨਾ ਸੱਚ ਹੈ, ਘਟਨਾ ਸੱਚ ਹੈ। ਅਸੀਂ ਔਨਲਾਈਨ ਵੀ ਇੱਥੋਂ ਲੱਭ ਨਹੀਂ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਜੀ, ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ। ਅਤੇ ਉਸ ਤੋਂ ਬਾਅਦ ਅਸੀਂ ਕੋਈ ਉੱਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਚੁਗਲ ਵਗੈਰਾ ਰਹਿੰਦਾ ਸੀ, ਉਹਨਾਂ ਨੇ ਪਤਾ ਕਰਵਾਇਆ ਕਿਸੇ ਤੋਂ ਭੇਜ ਕੇ ਵੀ ਹਾਂ ਇੰਸੀਡੈਂਸ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ।
ਤੇ ਹੁਣ ਜਿਹੜੀ ਆ ਕੋਈ ਡੈੱਡ ਬੋਡੀ ਲਈ ਐਫਰਟਸ ਕੀਤੇ ਜਾਂ ਕਿਹਦੇ ਨਾਲ ਸੰਪਰਕ ਕੀਤਾ, ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ?
ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾਹ ਲੱਭ ਰਹੇ ਹਾਂ, ਹਾਲੇ ਤੱਕ ਤਾਂ ਕੁਛ ਪ- ਰਾਹ ਨਹੀਂ ਮਿਲ ਰਿਹਾ ਸਾਨੂੰ ਨਾ ਸਰ ਕਿਤੋਂ ਵੀ, ਵੀ ਅਸੀਂ ਆਪਣਾ ਭਰਾ ਕਿਵੇਂ ਲੈ ਕੇ ਆਈਏ, ਛੋਟਾ ਭਰਾ, ਕਿਉਂਕਿ ਹਾਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ ਬਾਰਾਂ ਗਿਆਰਾਂ ਜਿਹੜੇ ਇੰਡੀਅਨਸ ਸੀ ਅਤੇ ਇੱਕ ਉੱਧਰ ਦਾ ਜਾਰਜੀਆ ਦਾ ਸਿਟੀਜ਼ਨ ਸੀ ਕਿ ਉਹ ਐਕਸਪਾਇਰ ਹੋ ਗਏ ਨੇ, ਇੱਦਾਂ ਕੋਈ ਘਟਨਾ ਹੋ ਗਈ ਹੈ। ਅਤੇ ਹਾਲੇ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਹਾਲੇ ਤਾਂ। ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ, ਨਾ ਸਾਨੂੰ ਕੋਈ ਹੱਥ ਫੜਾ ਰਿਹਾ, ਮਤਲਬ ਕਿ ਇਹ ਤੋਂ ਪਤਾ ਨਹੀਂ ਲੱਗ ਰਿਹਾ ਸਰ। ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ, ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲਿਊਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਛ ਦੱਸੇ ਵੀ ਕੀਤਾ ਜਾਏ। ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ, ਅਸੀਂ ਜਿਹੜੇ ਇਹਨਾਂ ਨੇ ਔਨਲਾਈਨ ਨੰਬਰ ਪਾਏ ਹੋਏ ਆ। ਹੁਣ ਜਿਹੜੇ ਔਨਲਾਈਨ ਨੰਬਰ ਹੁੰਦੇ ਆ ਉਹ ਇੱਕ ਸੋਲਿਊਸ਼ਨ ਵਾਸਤੇ, ਐਮਰਜੈਂਸੀ ਸੋਲਿਊਸ਼ਨ ਵਾਸਤੇ ਹੁੰਦੇ ਆ, ਵੀ ਜੇ ਉਹ ਔਨਲਾਈਨ ਨੰਬਰ ਨਾ ਲੱਗੇ ਤਾਂ ਫਿਰ ਉਹਦਾ ਉਹ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ। ਫਿਰ ਸਾਨੂੰ ਕਿਸੇ ਨੇ ਰਸਤਾ ਪਾਇਆ ਜੀ, ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਸਾਨੂੰ ਮੇਲ ਕਰਵਾਈ। ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਛ ਲਿਖ ਕੇ ਡਾਕੂਮੈਂਟ ਪਾ ਕੇ। ਅਸੀਂ ਮੇਲ ਉਹਨਾਂ ਨੂੰ ਕਰੀ, ਫਿਰ ਉਹਨਾਂ ਦਾ ਕੁਛ ਮੇਲ ਤੋਂ ਕੁਛ ਘੰਟੇ ਬਾਅਦ ਰਿਪਲਾਈ ਆਇਆ ਜੀ ਫੋਨ 'ਤੇ ਮੈਨੂੰ। ਉਹਨਾਂ ਦਾ ਐਮਬੈਸੀ ਦਾ ਫੋਨ ਆਇਆ ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਹੋ ਉੱਥੇ ਜਾ ਸਕਦੇ ਹੋ। ਮੈਂ ਕਿਹਾ ਮੈਡਮ ਮੈਂ ਚਲਾ ਤਾਂ ਜਾਊਂਗਾ, ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੂ ਕੌਣ ਕਿਵੇਂ ਆ, ਉੱਥੇ ਤਾਂ ਜੰਗ ਵੀ ਛਿੜੀ ਹੋਈ ਹੈ। ਮੈਂ ਮੈਂ ਤਾਂ ਮੇਰੇ ਬਾਪ ਦੇ, ਮੈਂ ਕਿਹਾ ਦੋ ਮੁੰਡੇ ਆ ਅਸੀਂ, ਇੱਕ ਤਾਂ ਵਿਚਾਰਾ ਚਲਾ ਗਿਆ, ਇੱਕ ਉਹ ਕਿਵੇਂ ਰਿਸਕ ਲੈ ਲੈਣਗੇ ਮੈਨੂੰ ਜਾਣ ਦਾ। ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ। ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ ਤੁਸੀਂ। ਉਹ ਕਹਿੰਦੇ ਅਸੀਂ ਸਾਨੂੰ ਕੁਛ ਟਾਈਮ ਦਿਓ ਅਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇਖਦੇ ਹਾਂ ਅਸੀਂ ਸੋਲਿਊਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ। ਮੈਂ ਮੈਂ ਕਿਹਾ ਕਹਿੰਦੀ ਮੈਂ ਐਮਬੈਸੀ ਨਾਲ ਗੱਲ ਕਰ ਲੈਂਦੀ। ਉੱਧਰ ਐਮਬੈਸੀ ਨਾਲ ਗੱਲ ਕੀਤੀ, ਕਰਨ ਤੋਂ ਬਾਅਦ ਉਹ।
ਉਹਨਾਂ ਨੇ ਕਿਹਾ ਜੀ ਤੁਸੀਂ ਜ- ਜ- ਜਿਹੜੇ ਨੰਬਰ ਦੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ, ਸਾਨੂੰ ਉਹੀ ਟੈਨਸ਼ਨ 'ਚ ਪਾਤਾ, ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤਾ ਹੀ ਨਹੀਂ ਦੇ ਰਿਹਾ ਜੀ।
ਕੋਈ ਐਮ ਪੀ ਜਾਂ ਕਿਸੇ ਹੋਰ ਨੁਮਾਇੰਦੇ ਨਾਲ ਜਾਂ ਇੱਥੋਂ ਆਪਣੇ ਕੈਬਨਿਟ ਮੰਤਰੀ ਵੀ ਨੇ, ਕਿਸੇ ਨਾਲ ਕੋਈ ਗੱਲਬਾਤ ਹੋਈ ਜੀ?
ਹਜੇ ਤੱਕ ਸਰ ਮੇਰੀ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਜੇ ਤੱਕ।
ਕੀ ਮੰਗ ਕੀ ਕਰਦੇ ਹੋ ਨੁਮਾਇੰਦਿਆਂ ਤੋਂ? ਆਪਾਂ ਚੁਣ ਕੇ ਭੇਜਦੇ ਹਾਂ ਕਿਉਂਕਿ ਜੇ ਕੋਈ
ਸਰ, ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸਭ ਨੂੰ ਸਾਡੇ ਵੱਲੋਂ, ਸਾਡੇ ਸਾਡੇ ਪਰਿਵਾਰ ਵੱਲੋਂ, ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ।
ਆਪਣਾ ਭਰਾ ਗਿਆ ਕਦੋਂ ਸੀ ਜਾਰਜੀਆ ਜੀ?
ਸਰ, ਕੁਛ ਕੁ ਮਹੀਨੇ ਹੋਏ ਸੀ ਸਰ। ਕੁਛ ਉਹਦੀ ਛੱਬੀ ਸਾਲ ਸਰ, ਹੁਣ ਛੱਬੀ ਸਾਲ ਦਾ ਸੀ, ਪਰਸੋਂ ਹੀ ਉਹਦਾ ਬਰਥਡੇ ਸੀ ਸਰ।
ਕਿੰਨੀ ਉਮਰ ਸੀ ਉਹਨਾਂ ਦੀ? ਮੈਰਿਡ ਸੀ ਜਾਂ ਅਨਮੈਰਿਡ ਜੀ?
ਅਨਮੈਰਿਡ ਸੀ ਸਰ।
ਇਹ ਆਪਣੇ ਉਰੇ ਜੌਬ ਵਗੈਰਾ ਨਹੀਂ ਮਿਲੀ ਤਾਂ ਗਏ ਸੀ ਉਹ?
ਹਾਂਜੀ ਸਰ, ਉਹਦਾ ਉਹ ਕਰੀਅਰ ਸੈੱਟ ਉਹ ਸੋਚ ਰਿਹਾ ਸੀ ਵੀ ਉੱਥੇ ਕਰ ਲੂੰਗਾ ਕਰੀਅਰ ਵਗੈਰਾ ਸੈੱਟ ਨਾ, ਉਸ ਤੋਂ ਬਾਅਦ ਉਹ ਗਿਆ ਸੀ ਉੱਥੇ।
ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ?
ਨਹੀਂ ਸਰ।
ਤੇ ਹੁਣ ਸੈਂਟਰ ਗੌਰਮੈਂਟ ਨੂੰ ਅ, ਕੀ ਅਪੀਲ ਕਰੋਗੇ ਕਿ ਜਲਦੀ ਤੋਂ ਜਲਦੀ ਡੈੱਡ ਬੋਡੀ ਆ ਸਕੇ?
ਸਰ, ਸਾਡੀ ਸਰ ਫੈਮਿਲੀ ਵੱਲੋਂ, ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ। ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰ ਹੀ ਭੇਜਿਆ ਜਾਵੇ, ਕੋਈ ਸਾਡੀ ਸੁਣੇ। ਸਾਡੀ ਇਹੀ ਬੇਨਤੀ ਹੈ। ਸਾਡੀ ਕੁਛ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਨਾਮ ਤੁਹਾਡਾ?
ਮੇਰਾ ਰਾਜ ਕੁਮਾਰ।
ਸਮੀਰ ਦੇ ਕੀ ਲੱਗਦਾ ਸੀ?
ਮੈਂ ਮੈਂ ਉਹਨਾਂ ਦਾ ਚਾਚਾ ਲੱਗਦਾ।
ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋਲ ਆਇਆ ਕੋਈ ਪੁੱਛਣ ਵਾਸਤੇ ਵੀ ਅੱਗੇ ਡੈੱਡ ਬੋਡੀ ਲਿਆਉਣ ਲਈ ਕੀ ਪ੍ਰਕਿਰਿਆ ਵਾ? ਕੋਈ ਨੁਮਾਇੰਦਾ ਜਾਂ ਕੋਈ ਅਫੀਸਰ ਆਇਆ ਤੁਹਾਡੇ ਕੋਲ?
ਨਹੀਂ, ਫਿਲਹਾਲ ਹਾਲੇ ਤੱਕ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ?
ਮੰਗ ਇਹੀ ਕਰਦੇ ਹਾਂ ਅਸੀਂ ਆ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਜੋ ਹਿੰਦੁਸਤਾਨ ਗੌਰਮੈਂਟ ਹੈ ਜਾਂ ਦਿੱਲੀ ਦੇ ਸੀ ਐਮ ਸਾਹਿਬ ਨੇ ਜਿਹੜੇ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ, ਜਾਂ ਫਿਰ ਸਾਡੇ ਨੁਮਾਇੰਦੇ ਜਿਹੜੇ ਆਪਣੇ ਸੌਂ ਸਾਹਿਬ ਨੇ, ਵੀ ਉਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਹਦਾ ਸੰਸਕਾਰ ਕਰ ਸਕੀਏ।
ਬਾਕੀ ਉੱਥੇ ਜਿਹੜੀ ਘਟਨਾ ਹੋਈ ਆ, ਉੱਥੋਂ ਤੁਹਾਨੂੰ ਕਿਸੇ ਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ ਜੀ?
ਨਹੀਂ, ਅਸੀਂ ਐਫਰਟ ਕੀਤਾ।
ਜਾਰਜੀਆ ਤੋਂ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਦੱਸ ਦਵਾਂ ਕਿ ਇੱਕ ਰੈਸਟੋਰੈਂਟ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਗਿਆਰਾਂ ਪੰਜਾਬੀ ਲੋਕ ਜਿਹੜੇ ਸੀਗੇ ਉਹ ਸ਼ਾਮਿਲ ਸੀਗੇ ਤੇ ਇਸ ਦੇ ਵਿੱਚ ਹੀ ਦੋ ਜਿਹੜੇ ਸੀਗੇ ਉਹ ਵਿਆਹੇ ਹੋਏ ਕਪਲ ਸੀਗਾ ਜਿਸ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਉਸ ਦੇ ਵਿੱਚ ਗਿਆਰਾਂ ਪੰਜਾਬੀ ਲੋਕ ਵੀ ਸ਼ਾਮਿਲ ਨੇ। ਦੱਸ ਦਵਾਂ ਕਿ ਜਾਣਕਾਰੀ ਮੁਤਾਬਕ ਜਾਰਜੀਆ 'ਚ ਪੰਜਾਬੀ ਨੌਜਵਾਨਾਂ ਸਮੇਤ ਬਾਰਾਂ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਸਾਰਿਆਂ ਦੀਆਂ ਲਾਸ਼ਾਂ ਰੈਸਟੋਰੈਂਟ ਦੇ ਕਮਰੇ ਵਿੱਚੋਂ ਮਿਲੀਆਂ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਗਿਆਰਾਂ ਪੰਜਾਬੀ ਨੌਜਵਾਨ ਜਾਰਜੀਆ ਦੇ ਤਬਲੀਸੀ 'ਚ ਇੱਕ ਰੈਸਟੋਰੈਂਟ 'ਚ ਕੰਮ ਕਰਦੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਜਨਰੇਟਰ ਤੋਂ ਨਿਕਲਣ ਵਾਲੇ ਜ਼ਹਿਰੀਲੇ ਧੂੰਏਂ ਕਾਰਨ ਵਾਪਰਿਆ। ਇਹ ਘਟਨਾ ਜਾਰਜੀਆ ਦੇ ਮਸ਼ਹੂਰ ਗੁਡੋਰੀ ਸਕੀ ਰਿਜ਼ੋਰਟ 'ਚ ਵਾਪਰਿਆ। ਇਸ ਦੌਰਾਨ ਲਾਈਟਾਂ ਚਲੀਆਂ ਗਈਆਂ, ਜਿਸ ਕਾਰਨ ਜਨਰੇਟਰ ਚੱਲ ਰਿਹਾ ਸੀ। ਜਦੋਂ ਇਹ ਹਾਦਸਾ ਵਾਪਰਿਆ ਤਾਂ ਸਾਰੇ ਬਾਰਾਂ ਨੌਜਵਾਨ ਸੁੱਤੇ ਹੋਏ ਸਨ। ਜਨਰੇਟਰ ਤੋਂ ਧੂੰਏਂ ਕਮਰੇ ਦੇ ਅੰਦਰ ਆ ਗਿਆ, ਜਿਸ ਕਾਰਨ ਦਮ ਘੁੱਟਣ ਨਾਲ ਸਾਰਿਆਂ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਣਕਾਰੀ ਲਈ ਦੱਸ ਦਈਏ ਕਿ ਜਾਰਜੀਆ ਦੇ ਇੱਕ ਰੈਸਟੋਰੈਂਟ 'ਚ ਹੋਏ ਹਾਦਸੇ 'ਚ ਮਾਰੇ ਗਏ ਬਾਰਾਂ ਲੋਕਾਂ ਵਿੱਚੋਂ ਗਿਆਰਾਂ ਪੰਜਾਬੀ ਨੇ, ਜਿਨ੍ਹਾਂ ਵਿੱਚੋਂ ਇੱਕ ਸਮੀਰ ਕੁਮਾਰ ਖੰਨਾ ਦਾ ਰਹਿਣ ਵਾਲਾ ਸੀ। ਸਮੀਰ ਕੁਮਾਰ ਦੀ ਮੌਤ ਦੀ ਖਬਰ ਮਿਲਦੇ ਹੀ ਘਰ 'ਚ ਸ਼ੋਕ ਦੀ ਲਹਿਰ ਦੌੜ ਗਈ, ਪਰਿਵਾਰਕ ਮੈਂਬਰਾਂ 'ਚ ਮਾਤਮ ਛਾ ਗਿਆ। ਸਮੀਰ ਦੇ ਵੱਡੇ ਭਰਾ ਗੁਰਦੀਪ ਕੁਮਾਰ ਨੇ ਦੱਸਿਆ ਕਿ ਸਮੀਰ ਦੀ ਖੰਨਾ ਇੱਕ ਇੱਕ ਦਿਨ ਪਹਿਲਾਂ ਅ, ਗੱਲ ਹੋਈ ਸੀ, ਜਿਸ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ। ਜਦੋਂ ਕਾਫੀ ਦੇਰ ਤੱਕ ਫੋਨ ਨਾ ਆਇਆ ਤਾਂ ਉਹਨਾਂ ਨੇ ਸੰਪਰਕ ਕੀਤਾ ਤਾਂ ਹਾਦਸੇ ਬਾਰੇ ਪਤਾ ਲੱਗਾ। ਰਾਤ ਨੂੰ ਇੱਕ ਰੈਸਟੋਰੈਂਟ 'ਚ ਸੌਂਦੇ ਸਮੇਂ ਗੈਸ ਚੜ੍ਹਨ ਕਾਰਨ ਸਮੀਰ ਸਮੇਤ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ। ਵੱਡੇ ਭਰਾ ਗੁਰਦੀਪ ਕੁਮਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਮੀਰ ਕੁਮਾਰ ਦੇ ਮ੍ਰਿਤਕ ਦੇਹ ਨੂੰ ਵਾਪਸ ਲਿਆਉਣ 'ਚ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਰਸਮਾਂ ਅਨੁਸਾਰ ਕੀਤਾ ਜਾ ਸਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੀਪ ਕੁਮਾਰ ਹੈ ਜੀ।
ਜਾਰਜੀਆ ਕੌਣ ਗਿਆ ਹੋਇਆ ਸੀ?
ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜਾਰਜੀਆ ਗਿਆ ਹੋਇਆ ਸੀ ਜੀ। ਕੁਛ
ਕੀ ਕੀ ਘਟਨਾ ਹੋਈ ਉੱਥੇ?
ਸਰ, ਉੱਥੇ ਚੌਦਾਂ ਦਸੰਬਰ ਦੀ ਰਾਤ ਨੂੰ, ਚੌਦਾਂ ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ, ਸਾਡੀ ਆਖਰੀ ਵਾਰ ਉਦੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ। ਅਤੇ ਅਸੀਂ ਰਾਤ ਨੂੰ ਸਮੀਰ ਚੌਦਾਂ ਤਰੀਕ ਚੜ੍ਹੀ ਸੀ ਯਾਰ, ਉਸ ਦਿਨ ਰਾਤ ਨੂੰ ਬਾਰਾਂ ਇੱਕ ਵਜੇ ਅਸੀਂ ਗੱਲ ਕੀਤੀ। ਉਸ ਤੋਂ ਬਾਅਦ ਸਾਡਾ ਸਮੀਰ ਕੁਮਾਰ ਕੋਸ ਹੋ ਗਿਆ ਅਤੇ ਉਸ ਤੋਂ ਬਾਅਦ ਸਾਡੀ ਉਹਦੇ ਨਾਲ ਅਸੀਂ ਸੋ ਗਿਆ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦੇ ਨਾਲ। ਅਸੀਂ ਪੂਰਾ ਦਿਨ ਟਰਾਈ ਕਰੀ ਗਏ ਜੀ, ਫੈਮਿਲੀ ਵੀ ਟਰਾਈ ਕਰੀ ਗਈ ਉਹਦੇ ਨਾਲ ਕੰਟੈਕਟ ਕਰਨ ਦੀ, ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ। ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ, ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨਾਲ ਕੋਈ ਗੱਲ ਨਹੀਂ, ਸਭ ਕਿਸੇ ਨੇ ਕੋਈ ਮੈਸੇਜ ਨਹੀਂ ਕਰਿਆ ਜੀ। ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨ ਟੈਨਸ਼ਨ ਦੇ ਵਿੱਚ ਉੱਠੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸੀ, ਮੇਰੇ ਛੋਟੇ ਭਰਾ ਸਮੀਰ ਕੁਮਾਰ ਦਾ ਸਾਰੇ, ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜ੍ਹਾ ਐਫਰਟ ਕਰਕੇ, ਆਪ ਹੀ ਐਫਰਟ ਕਰਕੇ ਸਰ ਅਸੀਂ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬਿਕ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸਟੋਰੈਂਟ ਸੀ ਜਾਰਜੀਆ, ਤਾਂ ਅਸੀਂ ਉੱਥੇ ਔਨਲਾਈਨ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ। ਉਹ ਉੱਥੇ ਮੈਨੇਜਰ ਜਾਂ ਟੇਕ ਕੇਅਰ ਹੈ ਜੋ ਵੀ ਹੈ, ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ ਪੰ ਪੰਦਰਾਂ ਦੀ ਸਵੇਰੇ।
ਕੀ ਹਾਦਸਾ, ਕਿਸ ਤਰ੍ਹਾਂ ਦੱਸਿਆ ਕੀ ਹਾਦਸਾ ਹੋਇਆ ਜੀ?
ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਅਤੇ ਉਹਦੇ ਕਰਕੇ ਉਹਨਾਂ ਨੇ, ਠੰਡ ਵੀ ਬਹੁਤ ਸੀ, ਕਹਿੰਦਾ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਅਤੇ ਉਹਦੇ ਕਰਕੇ ਕੁਛ ਐਸਾ ਕੁਛ ਦੱਸਿਆ ਕਿ ਉਹਦੇ ਨਾਲ ਜ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ, ਜਿਹਦੇ ਕਰਕੇ ਮੁੰਡੇ ਬਾਰਾਂ ਦੇ ਬਾਰਾਂ ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ, ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ। ਤਾਂ ਉਸ ਤੋਂ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰਾ ਦਿਨ ਉਹਨੇ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ, ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਸ਼ਨ ਬੋਡੀ ਗਈ ਹੋਈ, ਸਾਨੂੰ ਕੋਲ ਨਹੀਂ ਜਾਣ ਦੇ ਰਹੇ। ਅਤੇ ਅਸੀਂ ਉੱਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ ਪਾਸ ਵੀ ਪਤਾ ਖਬਰ ਖਬਰ ਪਤਾ ਕਰਨ ਨੂੰ ਕੀਤੀ, ਆਸ ਪਾਸ ਰੈਸਟੋਰੈਂਟ ਇੱਕ ਦਿਨ ਹੋਰ ਲਾਇਆ, ਉਹ ਕਹਿ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਘਟਨਾ ਸੱਚ ਹੈ।
ਘਟਨਾ ਸੱਚ ਹੈ, ਅਸੀਂ ਔਨਲਾਈਨ ਵੀ ਇੱਥੋਂ ਲੱਭ ਨਹੀਂ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਜੀ, ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ। ਅਤੇ ਉਸ ਤੋਂ ਬਾਅਦ ਅਸੀਂ ਕੋਈ ਉੱਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਚੁਗਲ ਵਗੈਰਾ ਰਹਿੰਦਾ ਸੀ, ਉਹਨਾਂ ਨੇ ਪਤਾ ਕਰਵਾਇਆ ਕਿਸੇ ਤੋਂ ਭੇਜ ਕੇ ਵੀ ਹਾਂ ਇੰਸੀਡੈਂਸ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ।
ਤੇ ਹੁਣ ਜਿਹੜੀ ਆ ਕੋਈ ਡੈੱਡ ਬੋਡੀ ਲਈ ਐਫਰਟਸ ਕੀਤੇ ਜਾਂ ਕਿਹਦੇ ਨਾਲ ਸੰਪਰਕ ਕੀਤਾ, ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮ ਪੀ ਵਗੈਰਾ?
ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾਹ ਲੱਭ ਰਹੇ ਹਾਂ, ਹਾਲੇ ਤੱਕ ਤਾਂ ਕੁਛ ਪ- ਰਾਹ ਨਹੀਂ ਮਿਲ ਰਿਹਾ ਸਾਨੂੰ ਨਾ ਸਰ ਕਿਤੋਂ ਵੀ, ਵੀ ਅਸੀਂ ਆਪਣਾ ਭਰਾ ਕਿਵੇਂ ਲੈ ਕੇ ਆਈਏ, ਛੋਟਾ ਭਰਾ, ਕਿਉਂਕਿ ਹਾਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ ਬਾਰਾਂ ਗਿਆਰਾਂ ਜਿਹੜੇ ਇੰਡੀਅਨਸ ਸੀ ਅਤੇ ਇੱਕ ਉੱਧਰ ਦਾ ਜਾਰਜੀਆ ਦਾ ਸਿਟੀਜ਼ਨ ਸੀ ਕਿ ਉਹ ਐਕਸਪਾਇਰ ਹੋ ਗਏ ਨੇ, ਇੱਦਾਂ ਕੋਈ ਘਟਨਾ ਹੋ ਗਈ ਹੈ ਅਤੇ ਹਾਲੇ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਹਾਲੇ ਤਾਂ। ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ, ਨਾ ਸਾਨੂੰ ਕੋਈ ਹੱਥ ਫੜਾ ਰਿਹਾ, ਮਤਲਬ ਕਿ ਇਹ ਤੋਂ ਪਤਾ ਨਹੀਂ ਲੱਗ ਰਿਹਾ ਸਰ। ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ, ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲਿਊਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਛ ਦੱਸੇ ਵੀ ਕੀਤਾ ਜਾਏ। ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ। ਅਸੀਂ ਜਿਹੜੇ ਇਹਨਾਂ ਨੇ ਔਨਲਾਈਨ ਨੰਬਰ ਪਾਏ ਹੋਏ ਆ, ਹੁਣ ਜਿਹੜੇ ਔਨਲਾਈਨ ਨੰਬਰ ਹੁੰਦੇ ਆ ਉਹ ਇੱਕ ਸੋਲਿਊਸ਼ਨ ਵਾਸਤੇ, ਐਮਰਜੈਂਸੀ ਸੋਲਿਊਸ਼ਨ ਵਾਸਤੇ ਹੁੰਦੇ ਆ, ਵੀ ਜੇ ਉਹ ਔਨਲਾਈਨ ਨੰਬਰ ਨਾ ਲੱਗੇ ਤਾਂ ਫਿਰ ਉਹਦਾ ਉਹ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ। ਫਿਰ ਸਾਨੂੰ ਕਿਸੇ ਨੇ ਰਸਤਾ ਪਾਇਆ ਜੀ, ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਸਾਨੂੰ ਮੇਲ ਕਰਵਾਈ। ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਛ ਲਿਖ ਕੇ, ਡਾਕੂਮੈਂਟ ਪਾ ਕੇ। ਅਸੀਂ ਮੇਲ ਉਹਨਾਂ ਨੂੰ ਕਰੀ, ਫਿਰ ਉਹਨਾਂ ਦਾ ਕੁਛ ਮੇਲ ਤੋਂ ਕੁਛ ਘੰਟੇ ਬਾਅਦ ਰਿਪਲਾਈ ਆਇਆ ਜੀ ਫੋਨ 'ਤੇ ਮੈਨੂੰ। ਉਹਨਾਂ ਦਾ ਐਮਬੈਸੀ ਦਾ ਫੋਨ ਆਇਆ ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਹੋ ਉੱਥੇ ਜਾ ਸਕਦੇ ਹੋ। ਮੈਂ ਕਿਹਾ ਮੈਡਮ ਮੈਂ ਚਲਾ ਤਾਂ ਜਾਊਂਗਾ, ਤੁਸੀਂ ਦੱਸੋ ਮੇਰੇ, ਪਰ ਮੈਨੂੰ ਪਤਾ ਕਿਵੇਂ ਲੱਗੂ ਕੌਣ ਕਿਵੇਂ ਆ, ਉੱਥੇ ਤਾਂ ਜੰਗ ਵੀ ਛਿੜੀ ਹੋਈ ਹੈ। ਮੈਂ ਮੈਂ ਤਾਂ ਮੇਰੇ ਬਾਪ ਦੇ, ਮੈਂ ਕਿਹਾ ਦੋ ਮੁੰਡੇ ਆ ਅਸੀਂ, ਇੱਕ ਤਾਂ ਵਿਚਾਰਾ ਚਲਾ ਗਿਆ, ਇੱਕ ਉਹ ਕਿਵੇਂ ਰਿਸਕ ਲੈ ਲੈਣਗੇ ਮੈਨੂੰ ਜਾਣ ਦਾ। ਬਲੱਡ ਤੁਸੀਂ, ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ। ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ, ਤੁਸੀਂ, ਉਹ ਕਹਿੰਦੇ ਅਸੀਂ ਸਾਨੂੰ ਕੁਛ ਟਾਈਮ ਦਿਓ ਅਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇਖਦੇ ਹਾਂ ਅਸੀਂ ਸੋਲਿਊਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ। ਮੈਂ ਮੈਂ ਕਿਹਾ ਕਹਿੰਦੀ ਮੈਂ ਐਮਬੈਸੀ ਨਾਲ ਗੱਲ ਕਰ ਲੈਂਦੀ। ਉੱਧਰ ਐਮਬੈਸੀ ਨਾਲ ਗੱਲ ਕੀਤੀ, ਕਰਨ ਤੋਂ ਬਾਅਦ ਉਹ ਉਹਨਾਂ ਨੇ ਕਿਹਾ ਜੀ ਤੁਸੀਂ ਜ- ਜ- ਜਿਹੜੇ ਨੰਬਰ ਦੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ 'ਚ ਪਾਤਾ, ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤਾ ਹੀ ਨਹੀਂ ਦੇ ਰਿਹਾ ਜੀ।
ਕੋਈ ਐਮ ਪੀ ਜਾਂ ਕਿਸੇ ਹੋਰ ਨੁਮਾਇੰਦੇ ਨਾਲ ਜਾਂ ਇੱਥੋਂ ਆਪਣੇ ਕੈਬਨਿਟ ਮੰਤਰੀ ਵੀ ਨੇ, ਕਿਸੇ ਨਾਲ ਕੋਈ ਗੱਲਬਾਤ ਹੋਈ ਜੀ?
ਹਜੇ ਤੱਕ ਸਰ ਮੇਰੀ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਾਲੇ ਤੱਕ।
ਕੀ ਮੰਗ ਕੀ ਕਰਦੇ ਹੋ ਨੁਮਾਇੰਦਿਆਂ ਤੋਂ, ਆਪਾਂ ਚੁਣ ਕੇ ਭੇਜਦੇ ਹਾਂ ਕਿਉਂਕਿ ਜੇ ਕੋਈ
ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸਭ ਨੂੰ ਸਾਡੇ ਵੱਲੋਂ, ਸਾਡੇ ਸਾਡੇ ਪਰਿਵਾਰ ਵੱਲੋਂ, ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ।
ਆਪਣਾ ਭਰਾ ਗਿਆ ਕਦੋਂ ਸੀ ਜਾਰਜੀਆ ਜੀ?
ਸਰ ਕੁਛ ਕੁ ਮਹੀਨੇ ਹੋਏ ਸੀ ਸਰ। ਕੁਛ ਉਹਦੀ ਛੱਬੀ ਸਾਲ ਸਰ, ਹੁਣ ਛੱਬੀ ਸਾਲ ਦਾ ਸੀ, ਪਰਸੋਂ ਹੀ ਉਹਦਾ ਬਰਥਡੇ ਸੀ ਸਰ।
ਕਿੰਨੀ ਉਮਰ ਸੀ ਉਹਨਾਂ ਦੀ? ਮੈਰਿਡ ਸੀ ਜਾਂ ਅਨਮੈਰਿਡ ਜੀ?
ਅਨਮੈਰਿਡ ਸੀ ਸਰ।
ਇਹ ਆਪਣੇ ਉਰੇ ਜੋਬ ਵਗੈਰਾ ਨਹੀਂ ਮਿਲੀ ਤਾਂ ਗਏ ਸੀ ਉਹ?
ਹਾਂਜੀ ਸਰ, ਉਹਦਾ ਉਹ ਕਰੀਅਰ ਸੈੱਟ ਉਹ ਸੋਚ ਰਿਹਾ ਸੀ ਵੀ ਉੱਥੇ ਕਰ ਲੂੰਗਾ ਕਰੀਅਰ ਵਗੈਰਾ ਸੈੱਟ ਨਾ, ਉਸ ਤੋਂ ਬਾਅਦ ਉਹ ਗਿਆ ਸੀ ਉੱਥੇ।
ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ?
ਨਹੀਂ ਸਰ।
ਤੇ ਹੁਣ ਸੈਂਟਰ ਗੌਰਮੈਂਟ ਨੂੰ ਅ, ਕੀ ਅਪੀਲ ਕਰੋਗੇ ਕਿ ਜਲਦੀ ਤੋਂ ਜਲਦੀ ਡੈੱਡ ਬੋਡੀ ਆ ਸਕੇ?
ਸਰ ਸਾਡੀ ਸਰ ਫੈਮਿਲੀ ਵੱਲੋਂ, ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ। ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰ ਹੀ ਭੇਜਿਆ ਜਾਵੇ, ਕੋਈ ਸਾਡੀ ਸੁਣੇ, ਸਾਡੀ ਇਹੀ ਬੇਨਤੀ ਹੈ। ਸਾਡੀ ਕੁਛ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਨਾਮ ਤੁਹਾਡਾ?
ਮੇਰਾ ਰਾਜ ਕੁਮਾਰ।
ਸਮੀਰ ਦੇ ਕੀ ਲੱਗਦਾ ਸੀ?
ਮੈਂ ਮੈਂ ਉਹਨਾਂ ਦਾ ਚਾਚਾ ਲੱਗਦਾ।
ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋਲ ਆਇਆ ਕੋਈ ਪੁੱਛਣ ਵਾਸਤੇ ਵੀ ਅੱਗੇ ਡੈੱਡ ਬੋਡੀ ਲਿਆਉਣ ਲਈ ਕੀ ਪ੍ਰਕਿਰਿਆ ਵਾ? ਕੋਈ ਨੁਮਾਇੰਦਾ ਜਾਂ ਕੋਈ ਅਫੀਸਰ ਆਇਆ ਤੁਹਾਡੇ ਕੋਲ?
ਨਹੀਂ, ਫਿਲਹਾਲ ਹਾਲੇ ਤੱਕ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ?
ਮੰਗ ਇਹੀ ਕਰਦੇ ਹਾਂ ਅਸੀਂ ਆ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਜੋ ਹਿੰਦੁਸਤਾਨ ਗੌਰਮੈਂਟ ਹੈ ਜਾਂ ਦਿੱਲੀ ਦੇ ਸੀ ਐਮ ਸਾਹਿਬ ਨੇ ਜਿਹੜੇ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ, ਜਾਂ ਫਿਰ ਸਾਡੇ ਨੁਮਾਇੰਦੇ ਜਿਹੜੇ ਆਪਣੇ ਸੌਂ ਸਾਹਿਬ ਨੇ, ਵੀ ਉਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਹਦਾ ਸੰਸਕਾਰ ਕਰ ਸਕੀਏ।
ਬਾਕੀ ਉੱਥੇ ਜਿਹੜੀ ਘਟਨਾ ਹੋਈ ਆ, ਉੱਥੋਂ ਤੁਹਾਨੂੰ ਕਿਸੇ ਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ ਜੀ?
ਨਹੀਂ, ਅਸੀਂ ਐਫਰਟ ਕੀਤਾ।